ਕੰਗਨਾ ਰਣੌਤ ਨੇ ਪੰਜਾਬ ਬਾਰੇ ਮਾੜਾ ਬਹੁਤ ਬੋਲਿਆ ਹੈਗਾ। ਨਾ ਤਾਂ ਉਹ ਆ ਕੇ ਸਾਰਿਆਂ 'ਚ ਬੈਠੀ, ਨਾ ਉਹਨੇ ਰਿਐਲਿਟੀ ਜਾਣਨ ਦੀ ਕੋਸ਼ਿਸ਼ ਕੀਤੀ, ਉਹਨੇ ਸਿਰਫ ਤਰਕ ਕਰਤਾ। ਉਹ ਪੋਲਿਟਿਕਸ 'ਚ ਆ ਰਹੇ ਨੇ, ਅਗਰ ਤੁਸੀਂ ਸਮਾਜ ਸੇਵਾ ਕਰਨੀ ਹੈ ਨਾ ਤਾਂ ਇੱਕ ਵਾਰੀ ਆ ਕੇ ਸਮਾਜ 'ਚ ਵਿਚਰੋ ਤਾਂ ਸਹੀ, ਫਿਰ ਉਸ ਤੋਂ ਬਾਅਦ ਤੁਸੀਂ ਸਮਾਜ ਸੇਵਾ ਕਰੋ ਚਾਹੇ ਸਮਾਜ 'ਚ ਤਰਕ ਕਰੋ, ਇੱਕ ਵਾਰੀ ਆ ਕੇ ਦੇਖੋ ਤਾਂ ਸਹੀ ਕਿ ਹਕ- ਹਕੀਕਤ ਕੀ ਸੀ। ਸਾਡੇ ਪੰਜਾਬ 'ਚ ਆ ਕੇ ਸਾਡੇ ਪੰਜਾਬੀਆਂ ਤੋਂ ਤੋਂ ਵੋਟ ਮੰਗ ਰਹੀ ਹੈ ਬੀਜੇਪੀ, ਸਭ ਕੁਝ ਕਰ ਰਹੀ ਹੈ, ਪਰ ਪੰਜਾਬ ਦੇ ਲੋਕਾਂ ਦਾ ਸਤਿਕਾਰ ਨਹੀਂ ਕਰ ਰਹੀ। ਉਹੀ ਬੰਦਾ ਅ, ਪੱਗ ਵੀ ਬੰਨ੍ਹ ਕੇ ਵੋਟਾਂ ਮੰਗਦਾ ਰਿਹਾ ਹੈਗਾ, ਉਹੀ ਬੰਦਾ ਸਾਡੇ ਪੰਜਾਬ ਤੇ ਉਂਗਲ ਵੀ ਚੱਕਦਾ ਰਿਹਾ ਤੇ ਉਹਨਾਂ ਦੀ ਟੀਮ ਦੇ ਲੋਕ ਸਾਡੇ ਪੰਜਾਬ ਬਾਰੇ ਇੰਨਾ ਮ- ਮਾੜਾ ਬੋਲ ਰਹੇ ਆ, ਤਾਂ ਕੰਗਨਾ ਰਣੌਤ ਤੇ ਵੀ ਐਕਸ਼ਨ ਬਣਦਾ ਸੀਗਾ।
ਤੇ ਉਸ ਦੀ ਭੈਣ ਆ ਜਿਹੜੀ ਰੰਗੋਲੀ ਅ, ਰਣੌਤ, ਉਹਨੇ ਵੀ ਇਹ ਕਹਿ ਦਿੱਤਾ, ਕਹਿੰਦੀ ਮੇਰੀ ਭੈਣ ਦੀ ਰੀੜ੍ਹ ਦੀ ਹੱਡੀ ਤਾਂ ਬਣੀ ਆ ਸਟੀਲ ਦੀ, ਉਹ ਤੇ ਆਪਦਾ ਸਾਂਭ ਲੂਗੀ, ਪਰ ਪੰਜਾਬ ਦਾ ਕੀ ਬਣੂਗਾ ਕਹਿੰਦੀ।
ਪੰਜਾਬ ਦੇ ਲੋਕ ਇੰਨੇ ਕਮਜ਼ੋਰ ਕਦੇ ਨਾ ਸੀਗੇ ਨਾ ਹੈਗੇ ਆ। ਪੰਜਾਬ ਦਾ ਜਿਹੜਾ ਯੂਥ ਹੈ, ਪੰਜਾਬ ਦੀ ਜਿਹੜੀ ਨਸਲ ਹੈ ਨਾ, ਉਹ ਬਹੁਤ ਸਟਰੋਂਗ ਹੈ। ਉਹ ਕੁੜੀ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਜਿਹਨੇ ਮਾਰਿਆ ਨਾ, ਨਾ ਤਾਂ ਉਹਨੇ ਆਪਣੀ ਜੌਬ ਬਾਰੇ ਸੋਚਿਆ, ਨਾ ਉਹਨੇ ਕਿਸੇ ਚੀਜ਼ ਬਾਰੇ ਸੋਚਿਆ, ਉਹਨੇ ਸਿਰਫ ਉਹ ਚੀਜ਼ ਦਾ ਰਿਵਰਟ ਦਿੱਤਾ ਜੋ ਉਹਨੂੰ ਉਹਦੇ ਨਾਲ ਗਲਤ ਹੋਇਆ। ਤਾਂ ਪੰਜਾਬ ਐਸੀ ਚੀਜ਼ ਹੈ ਕਿ ਇਹਨਾਂ ਨੂੰ ਨਾ ਹੀ ਛੇੜਿਆ ਜਾਏ ਤਾਂ ਵਧੀਆ।
ਕਿਸਾਨੀ ਅੰਦੋਲਨ ਨੂੰ ਵੀ ਖਾਲਿਸਤਾਨੀਆਂ ਦਾ ਅੱਡਾ, ਅੱਤਵਾਦੀਆਂ ਦਾ ਅੱਡਾ, ਇਸ ਤਰ੍ਹਾਂ ਦੇ ਸ਼ਬਦ ਵਰਤੇ ਜਾ ਰਹੇ ਆ। ਤੁਹਾਨੂੰ ਕੀ ਲੱਗਦਾ ਇਹ ਸੋਚ ਸਮਝ ਕੇ ਹੁੰਦਾ ਜਾਂ ਫਿਰ ਇਹ ਬੰਦੇ ਆਪ ਹੀ ਮਾਰੇ ਜੋ ਕੁਛ ਆਉਂਦਾ ਮਨ 'ਚ ਕਹਿ ਹੀ ਦਿੰਦੇ ਆ ਪੰਜਾਬ ਬਾਰੇ?
ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਤੋਂ ਡਰਦੇ ਆ। ਇਹ ਇੱਕ ਵਾਰੀ ਨਸ਼ਾ ਹਟਾ ਕੇ ਦੇਖਣ, ਜਿਹੜਾ ਯੂਥ ਹੈ ਨਾ ਉਹ ਬਹੁਤ ਕੁਝ ਕਰ ਸਕਦਾ ਹੈ ਪੰਜਾਬ ਦਾ। ਉਹਨਾਂ ਨੂੰ ਪਤਾ ਹੈ ਕਿ ਇੱਥੇ ਦੇ ਲੋਕ ਹਿੰਮਤੀ ਹੈ। ਇੱਕ ਜਾਲ 'ਚ ਸਾਨੂੰ ਫਸਾਇਆ ਜਾ ਰਿਹਾ ਹੈ ਕਿ ਅਸੀਂ ਨਸ਼ਿਆਂ 'ਚ ਪੈ ਜਾਈਏ, ਬਾਹਰ ਨੂੰ ਤੁਰ ਜਾਈਏ ਔਰ ਇੱਥੇ ਦਾ ਯੂਥ ਖਤਮ ਹੋ ਜਾਏ। ਮਹਾਰਾਜਾ ਰਣਜੀਤ ਸਿੰਘ ਵਰਗੇ ਲੋਕ ਸੀਗੇ ਇੱਥੇ। ਜਿ ਅੱਜ ਦੀ ਜਿਹੜੀ ਸਿਆਸਤ ਹੈ ਉਹ ਸਾਨੂੰ ਹੋਰ ਪਾਸੇ ਪਾ ਰਹੀ ਹੈ, ਸਾਨੂੰ ਗੁੰਮਰਾਹ ਕਰ ਰਹੀ ਹੈ।
ਉਹ ਬੇਬੇ ਮਹਿੰਦਰ ਕੌਰ ਵੀ ਕੁਲਵਿੰਦਰ ਕੌਰ ਦੇ ਹੱਕ 'ਚ ਆਏ ਨੇ। ਉਹਨਾਂ ਦੀ ਉਮਰ ਤਰਾਸੀ ਸਾਲ ਹੋ ਗਈ ਹੈ। ਉਹ ਕਹਿੰਦੇ ਕਿ ਮੈਨੂੰ ਜੇਲ੍ਹ ਵੀ ਜਾਣਾ ਪਿਆ ਤੇ ਮੈਂ ਕੁਲਵਿੰਦਰ ਕੌਰ ਦੇ ਲਈ ਤਿਆਰ ਬੈਠੀ ਹਾਂ।
ਮਾਵਾਂ ਇੱਦਾਂ ਦੀਆਂ ਨੇ ਪੰਜਾਬ ਦੀਆਂ, ਤਾਂ ਹੀ ਉਹਨਾਂ ਦੇ ਅੱਗੇ ਜਿਹੜੀ ਪੀੜ੍ਹੀ ਹੈ ਉਹਨਾਂ 'ਚ ਉਹ ਜਜ਼ਬਾ ਹੈਗਾ। ਐਵੇਂ ਦੀ ਮਦਰ ਹੈਗੀਆਂ ਨੇ ਸਾਡੇ ਪੰਜਾਬ 'ਚ, ਤਾਂ ਹੀ ਸ਼ੇਰ ਪੁੱਤ ਪੈਦਾ ਹੋ ਰਹੇ ਨੇ।
ਕੰਗਨਾ ਰਣੌਤ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੰਜਾਬੀਆਂ ਲਈ, ਕਿਸਾਨਾਂ ਲਈ, ਬੀਬੀਆਂ ਲਈ ਕੀ ਕੁਝ ਆਖਿਆ, ਇਹ ਸਾਰੇ ਜਾਣਦੇ ਨੇ। ਇਹੋ ਜਿਹਾ ਵਿਵਾਦਾਂ ਦਾ ਦੂਜਾ ਨਾਮ ਕੰਗਨਾ ਰਣੌਤ, ਜਿਸ ਦੇ ਕਰਕੇ ਫਿਰ ਕੁਲਵਿੰਦਰ ਕੌਰ ਨੇ ਅਜਿਹਾ ਜਵਾਬ ਦਿੱਤਾ ਕਿ ਉਸ ਜਵਾਬ ਦੀ, ਉਸ ਥੱਪੜ ਦੀ ਗੂੰਜ ਸਾਰੇ ਪਾਸੇ ਹੈ। ਉਸੇ ਦੇ ਵਿੱਚ ਚਰਚਾ ਚੱਲ ਰਹੀ ਹੈ, ਸਹੀ ਕੀ ਹੈ, ਮਾੜਾ ਕੀ ਹੈ, ਜ਼ਿੰਮੇਵਾਰ ਕੌਣ ਹੈ। ਇਹਨਾਂ ਸਾਰੇ ਸਵਾਲਾਂ ਦੇ ਦੌਰਾਨ ਸਾਰੇ ਲੋਕ ਆਪਣੀ ਆਪਣੀ ਪ੍ਰਤੀਕਿਰਿਆ ਸਾਂਝੀ ਕਰ ਰਹੇ ਨੇ।
ਤੇ ਪੰਜਾਬ ਦੀ ਉਹ ਕੁੜੀ ਅੱਜ ਸਾਡੇ ਨਾਲ ਹੈ ਜਿਹੜੀ ਕਿਸੇ ਵੀ ਥਾਂ ਦੇ ਉੱਤੇ ਕੋਈ ਧੱਕਾ ਹੋ ਜਾਏ, ਕਿਸੇ ਨਾਲ ਹੋ ਜਾਏ, ਤੇ ਉਹ ਸਭ ਤੋਂ ਪਹਿਲਾਂ ਮੂਹਰੇ ਹੋ ਕੇ ਬੋਲਦੇ ਆ। ਮੇਰੇ ਨਾਲ ਨੇ ਸਿਮਰਨ, ਇਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿਉਂਕਿ ਇਹਨਾਂ ਦਾ ਖੁਦ ਦਾ ਜਿਹੜਾ ਸਬੰਧ ਹੈ ਉਹ ਕਲਾਕਾਰੀ ਦੇ ਨਾਲ ਆ। ਇੱਕ ਆਰਟਿਸਟ ਦੇ ਹੋਣ ਨਾਤੇ ਕੀ ਸੋਚਦੇ ਨੇ, ਕਿਉਂਕਿ ਕੰਗਨਾ ਰਣੌਤ ਦੇ ਵਿੱਚ ਵੀ ਜਿਹੜੀ ਆਰਟਿਸਟ ਦੀ ਕਲਾ ਹੈ, ਤਾਂ ਉਹ ਕਿਉਂ ਨਹੀਂ ਧਿਆਨ ਵਿੱਚ ਰੱਖ ਕੇ ਬਿਆਨ ਦਿੰਦੇ, ਕਿਉਂ ਆਸੇ-ਪਾਸੇ ਦੀਆਂ ਗੱਲਾਂ ਕਰ ਜਾਂਦੇ ਆ, ਉਹ ਵੀ ਪੰਜਾਬ ਦੇ ਲਈ, ਪੰਜਾਬੀਆਂ ਲਈ ਮਾੜੀਆਂ ਗੱਲਾਂ। ਸਭ ਤੋਂ ਪਹਿਲਾਂ ਸਿਮਰਨ, ਤੁਹਾਡੇ ਤੋਂ ਇਹੀ ਪ੍ਰਤੀਕਿਰਿਆ ਜਾਣਨੀ ਹੈ, ਜਦੋਂ ਤੁਹਾਨੂੰ ਇਹ ਸਾਰੇ ਐਪੀਸੋਡ ਦੇ ਬਾਰੇ ਪਤਾ ਲੱਗਦਾ ਹੈ। ਹੁਣ ਉੱਥੇ ਦੋ ਕੁੜੀਆਂ ਦਾ ਮਸਲਾ ਸੀ, ਉੱਥੇ ਕੋਈ ਇਹ ਤਾਂ ਹੈ ਨਹੀਂ ਸੀ ਕਿ ਇੱਕ ਮਰਦ ਔਰਤ ਨੂੰ ਕੁੱਟ ਰਿਹਾ ਜਾਂ ਔਰਤ ਦੇ ਵੱਲੋਂ ਮਰਦ ਨਾਲ ਜ਼ਿਆਦਤੀ ਕੀਤੀ ਗਈ, ਉੱਥੇ ਦੋ ਕੁੜੀਆਂ ਨੇ। ਹੁਣ ਕੰਗਨਾ ਰਣੌਤ ਵਾਲੇ ਪਾਸੇ ਇੱਕ ਪਾਸੇ ਕੁਲਵਿੰਦਰ ਕੌਰ ਹੈ, ਤੁਸੀਂ ਕੀ ਸਮਝਦੇ ਹੋ, ਸਹੀ ਕੌਣ ਉੱਥੇ ਲੱਗਿਆ ਤੁਹਾਨੂੰ, ਗਲਤ ਕੌਣ ਲੱਗਿਆ?
ਮੈਨੂੰ ਲੱਗਦਾ ਕਿ ਅੱਜ ਦੇ ਟਾਈਮ 'ਚ ਉਹ ਇੱਕ ਸਮਾਜਿਕ ਪਲੇਸ 'ਤੇ ਆ ਗਈ ਹੈ, ਮਤਲਬ ਉਹ ਆਪਣੇ ਕੰਮ ਦੇ ਨਾਲ ਇੱਕ ਆਰਟਿਸਟ ਹੋਣ ਦੇ ਨਾਲ ਨਾਲ ਹੁਣ ਉਹ ਇੱਕ ਐਮ ਪੀ ਬਣ ਰਿਹਾ ਹੈ ਨਾ, ਅਤੇ ਉਹ ਵੀ ਲੋਕਾਂ ਦੇ ਸਪੋਰਟ ਨਾਲ ਬਣ ਰਿਹਾ, ਅਤੇ ਲੋਕਾਂ ਦੀ ਰਿਸਪੈਕਟ ਕਰਨਾ, ਲੋਕਾਂ ਦੇ ਜਜ਼ਬਾਤਾਂ ਨੂੰ ਇੱਜ਼ਤ ਦੇਣਾ ਉਹਨਾਂ ਦਾ ਹੁਣ ਬਣਦਾ, ਹੁਣ ਉਹਨਾਂ ਦਾ ਕੰਮ ਬਣਦਾ।
ਜੀ। ਹੂੰ
ਅਤੇ ਮੈਨੂੰ ਲੱਗਦਾ ਕਿ ਉਸ ਟਾਈਮ ਕੀ ਪਤਾ ਉਹ ਜਿਹੜੀ ਉਹ ਕੁੜੀ ਹੈ ਉਹ ਆਪਣੀ ਜੋਬ ਕਰ ਰਹੀ ਸੀ, ਉਹਦੇ ਅੰਦਰ ਬਹੁਤ ਹੋਣਗੀਆਂ ਚੀਜ਼ਾਂ, ਕਿਉਂਕਿ ਕੰਗਨਾ ਰਣੌਤ ਨੇ ਪੰਜਾਬ ਬਾਰੇ ਮਾੜਾ ਬਹੁਤ ਬੋਲਿਆ ਹੈਗਾ ਹੈ ਨਾ, ਜਦੋਂ ਅੰਦੋਲਨ ਹੁੰਦੇ ਰਹੇ ਆ, ਸੌ ਸੌ ਰੁਪਏ ਲੈ ਕੇ ਬੀਬੀਆਂ ਬੈਠੀਆਂ ਨੇ।
ਹੂੰ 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 ਹੂੰ
ਮੈਨੂੰ ਲੱਗਦਾ ਸਾਡੇ ਘਰਾਂ ਦੇ ਲੋਕ ਹੀ ਸੀ ਜਿਹੜੇ ਉੱਥੇ ਬੈਠੇ ਸੀਗੇ, ਵਧੀਆ ਅੱਛੇ ਘਰਾਂ ਦੇ ਲੋਕ ਬੈਠੇ ਸੀ, ਕੋਈ ਸੌ ਸੌ ਰੁਪਏ ਵਾਲੇ ਲੋਕ ਨਹੀਂ ਸੀ ਬੈਠੇ।
ਹੂੰ ਹੂੰ
ਨਾ ਤਾਂ ਉਹ ਆ ਕੇ ਸਾਰਿਆਂ 'ਚ ਬੈਠੀ, ਨਾ ਉਹਨੇ ਰਿਐਲਿਟੀ ਜਾਣਨ ਦੀ ਕੋਸ਼ਿਸ਼ ਕੀਤੀ, ਉਹਨੇ ਸਿਰਫ ਤਰਕ ਕਰਤਾ।
ਹੂੰ ਹੂੰ
ਅਤੇ ਇਹ ਜਿਹੜਾ ਐਕਸਕਲੇਮੇਟਰੀ ਮਾਰਕ ਹੈ, ਇਹ ਹਰ ਇੱਕ ਦੇ ਦਿਲ 'ਚ ਸੀਗਾ ਕਿ ਸਾਡੇ ਪੰਜਾਬ ਦੇ ਬਾਰੇ ਇੱਦਾਂ ਕਿਉਂ ਬੋਲਿਆ ਗਿਆ, ਹਿਮਾਚਲ ਵੀ ਪੰਜਾਬ ਦਾ ਹਿੱਸਾ ਰਿਹਾ।
ਹੂੰ
ਅਤੇ ਉਹ ਉੱਥੇ ਹੁਣ ਇੰਨਾ ਪਿਆਰ ਉਹਨਾਂ ਨੂੰ ਮਿਲਿਆ ਕਿ ਉਹ ਐਮ ਪੀ ਬਣ ਗਈ ਹੈ, ਚਲੋ ਇੱਧਰ ਆਈ ਪੰਜਾਬ 'ਚ, ਕੋਈ ਇੱਦਾਂ ਦੀ ਗੱਲ ਹੋਈ ਹੋਊਗੀ ਕਿ ਉਹ ਇੰਨੀ ਜਜ਼ਬਾਤੀ ਹੋ ਗਈ ਕਿ ਉਹਨੇ ਇੱਦਾਂ ਦਾ ਕਦਮ ਚੁੱਕਿਆ ਹੈ ਨਾ, ਕਿਉਂਕਿ ਉਹਦੀ ਫੈਮਿਲੀ ਵੀ ਉੱਥੇ ਸਪੋਰਟ, ਉਹਨੇ ਕਿਹਾ ਕਿ ਮੇਰੀ ਮੰਮਾ ਬੈਠੇ ਸੀ ਉੱਥੇ।
ਹੂੰ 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 ਬਿਲਕੁਲ।
ਇੱਕ ਤਾਂ ਉਹ ਚੀਜ਼ ਕਰਕੇ ਵੀ ਉਹ ਆਲਰੇਡੀ ਬਹੁਤ ਡਿਪਰੈਸ ਸੀਗੀ, ਦੂਜੀ ਕੋਈ ਇੱਦਾਂ ਦੀ ਗੱਲ ਜ਼ਰੂਰ ਹੋਈ ਹੋਊਗੀ, ਮੈਨੂੰ ਇੱਦਾਂ ਲੱਗਦਾ ਕਿ ਜਿਹਦੇ ਕਰਕੇ ਉਹਦੇ ਤੋਂ ਮਤਲਬ ਆਪਣਾ ਆਪਾ ਨਹੀਂ ਸਾਂਭਿਆ ਗਿਆ ਅਤੇ ਉਹਨੇ ਇੱਦਾਂ ਬਿਹੇਵ ਕੀਤਾ।
ਹੂੰ ਹੂੰ
ਬਟ
ਕੁਲਵਿੰਦਰ ਕੌਰ ਬੇਸ਼ੱਕ ਇੱਕ ਸੀ I S F ਦੇ ਮੁਲਾਜ਼ਮ ਸੀ, ਸੋਲਾਂ ਸਾਲ ਹੋ ਗਏ ਉਹਨਾਂ ਨੂੰ ਨੌਕਰੀ ਕਰਦੇ ਆ ਦੇਸ਼ ਦੇ ਵੱਖੋ ਵੱਖਰੇ ਕੋਨਿਆਂ 'ਚ। ਇਹ ਕੁੜੀਆਂ ਲਈ ਇੱਕ ਤਾਂ ਇਹ ਹੈ ਕਿ ਕੰਮ ਵਿੱਚੋਂ ਨਿਕਲ ਕੇ ਮੁਕਾਬਲੇਬਾਜ਼ੀ 'ਚੋਂ ਇੱਕ ਤਾਂ ਪਹਿਲਾਂ ਮੁਕਾਮ ਹਾਸਲ ਕਰਨਾ, ਫਿਰ ਨੌਕਰੀ ਕਰਦੇ ਆ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ, ਕਿੰਨਾ ਕੁ ਔਖਾ ਹੋ ਜਾਂਦਾ ਇੱਕ ਕੁੜੀ ਹੋਣ ਦੇ ਨਾਤੇ, ਕੀ ਸਮਝਦੇ ਹੋ ਤੁਸੀਂ?
ਮੈਨੂੰ ਲੱਗਦਾ ਕਿ ਜਿਵੇਂ ਹੁਣ ਕੰਗਨਾ ਰਣੌਤ ਹੈ, ਉਹਨੇ ਆਪਣੀ ਲਾਈਫ ਦੇ ਵਿੱਚ ਇੱਕ ਐਕਟਰ ਬਣ ਗਈ, ਉਸ ਤੋਂ ਬਾਅਦ ਹੁਣ ਐਮ ਪੀ ਵੀ ਬਣ ਗਈ ਹੈ ਨਾ।
ਹੂੰ
ਉਹ ਉਹ ਚੀਜ਼ਾਂ ਬੋਲ ਕੇ ਐਮ ਪੀ, ਉਹਨਾਂ ਦੀ ਮੈਂ ਬਹੁਤ ਸਾਰੀ ਸਪੀਚ ਇੱਦਾਂ ਦੀ ਸੁਣੀ ਹੈ ਜੋ ਰੈਲੇਵੈਂਟ ਹੀ ਨਹੀਂ ਸੀ, ਕੋਈ ਤੁਕ ਨਹੀਂ ਬਣਦਾ ਸੀ, ਉਹ ਚੀਜ਼ਾਂ ਬੋਲ ਕੇ, ਬੋਲਣ ਤੋਂ ਬਾਅਦ ਵੀ ਉਹ ਐਮ ਪੀ ਬਣ ਰਹੀ ਹੈ।
ਹੂੰ
ਪਰ ਇੱਕ ਪੰਜਾਬੀ ਹੈ ਜਿਹੜੇ ਬਹੁਤ ਜਜ਼ਬਾਤੀ ਹੈ ਔਰ ਮਤਲਬ ਇੰਨਾ ਝੂਠ ਜਾਂ ਇੰਨਾ ਬਣਾ ਕੇ ਨਹੀਂ ਉਹ ਕਰ ਪਾਉਂਦੇ ਹੈ ਨਾ।
ਹੂੰ
ਅਤੇ ਜੋ ਵੀ ਸੀਗਾ ਇੱਕ ਰਿਐਲਿਟੀ, ਜੋ ਵੀ ਇੱਕ ਸਾਡੇ ਪੰਜਾਬ 'ਚ ਜਿੰਨਾ ਕੁਛ ਵੀ ਹੋਇਆ ਹੈਗਾ, ਵੀ ਉਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰ ਪਾਏ ਤਾਂ ਉਹਨਾਂ ਨੇ ਐਦਾਂ ਬਿਹੇਵ ਕੀਤਾ, ਕਿਉਂਕਿ ਇੱਕ ਤਾਂ ਉਹ ਇੰਨੀ ਅੱਛੀ ਪੋਸਟ 'ਤੇ ਹੈ, ਉਹਨਾਂ ਦੇ ਘਰ ਦੇ ਲੋਕ ਉੱਥੇ ਮੌਜੂਦ ਸੀਗੇ, ਔਰ ਉਸ ਤੋਂ ਬਾਅਦ ਵੀ ਹੋ ਸਕਦਾ ਕਿ ਉਹਨੂੰ ਅੱਛੇ ਨਾਲ ਟਰੀਟ ਨਾ ਕੀਤਾ ਗਿਆ ਹੋਵੇ, ਐਮ ਪੀ ਬਣਨ ਦੀ ਧੌਂਸ ਜਤਾਈ ਹੋਵੇ ਜਾਂ ਕੁਝ ਵੀ ਇੱਦਾਂ ਦਾ ਬਿਹੇਵ ਕੀਤਾ ਹੋਵੇ ਤਾਂ ਉਹਦੇ ਤੋਂ ਜਰਿਆ ਨਾ ਗਿਆ ਹੋਵੇ ਕਿ ਸਾਡੇ ਪੰਜਾਬ 'ਚ ਆ ਕੇ ਸਾਡੇ ਪੰਜਾਬੀਆਂ ਤੋਂ ਤੋਂ ਵੋਟ ਮੰਗ ਰਹੀ ਹੈ ਬੀਜੇਪੀ, ਸਭ ਕੁਝ ਕਰ ਰਹੀ ਹੈ, ਪਰ ਪੰਜਾਬ ਦੇ ਲੋਕਾਂ ਦਾ ਸਤਿਕਾਰ ਨਹੀਂ ਕਰ ਰਹੀ, ਪੰਜਾਬੀਆਂ 'ਤੇ ਉਂਗਲ ਚੱਕ ਰਹੀ ਹੈ।
ਹੂੰ
ਕਦੇ ਦੇਖਿਆ ਗਿਆ ਹੈ ਕਿ ਬਣੀ ਤਾਂ ਬੀਜੇਪੀ ਤੋਂ ਹੀ ਹੈ, ਉਹੀ ਬੰਦਾ ਪੱਗ ਵੀ ਬੰਨ੍ਹ ਕੇ ਵੋਟਾਂ ਮੰਗਦਾ ਰਿਹਾ ਹੈਗਾ, ਹੈ ਨਾ, ਉਹੀ ਬੰਦਾ ਸਾਡੇ ਪੰਜਾਬ 'ਤੇ ਉਂਗਲ ਵੀ ਚੱਕਦਾ ਰਿਹਾ, ਅਤੇ ਉਹਨਾਂ ਦੀ ਟੀਮ ਦੇ ਲੋਕ ਸਾਡੇ ਪੰਜਾਬ ਬਾਰੇ ਇੰਨਾ ਮਾੜਾ ਬੋਲ ਰਹੇ ਆ, ਤਾਂ ਕੰਗਨਾ ਰਣੌਤ 'ਤੇ ਵੀ ਐਕਸ਼ਨ ਬਣਦਾ ਸੀਗਾ।
ਇੱਕ ਤਾਂ ਚਲੋ ਘਟਨਾ ਹੋਈ, ਉਸ ਤੋਂ ਬਾਅਦ ਤੁਸੀਂ ਸੁਣਿਆ ਹੋਣਾ ਦਿੱਲੀ ਪਹੁੰਚਦੇ ਸਾਰ ਇੱਕ ਬਿਆਨ ਦੇ ਦਿੱਤਾ ਗਿਆ ਇੰਸਟਾਗ੍ਰਾਮ ਦੇ ਉੱਤੇ ਇੱਕ ਵੀਡੀਓ ਪਾ ਕੇ ਕਿ ਪੰਜਾਬ ਦੇ ਵਿੱਚ ਉਗਰਵਾਦ, ਅੱਤਵਾਦ ਆ ਜਿਹੜਾ ਫੈਲ ਰਿਹਾ, ਇਹਨੂੰ ਹੈਂਡਲ ਟੈਕਲ ਕਿਵੇਂ ਕਰਨਾ, ਸਵਾਲ ਤਾਂ ਇਹ ਹੈ। ਤੇ ਉਸ ਦੀ ਭੈਣ ਆ ਜਿਹੜੀ ਰੰਗੋਲੀ ਰਣੌਤ, ਉਹਨੇ ਵੀ ਇਹ ਕਹਿ ਦਿੱਤਾ, ਕਹਿੰਦੀ ਮੇਰੀ ਭੈਣ ਦੀ ਰੀੜ੍ਹ ਦੀ ਹੱਡੀ ਤਾਂ ਬਣੀ ਆ ਸਟੀਲ ਦੀ, ਉਹ ਤੇ ਆਪਦਾ ਸਾਂਭ ਲੂਗੀ, ਪਰ ਪੰਜਾਬ ਦਾ ਕੀ ਬਣੂਗਾ ਕਹਿੰਦੀ।
ਪੰਜਾਬ ਦੇ ਲੋਕ ਇੰਨੇ ਕਮਜ਼ੋਰ ਕਦੇ ਨਾ ਸੀਗੇ ਨਾ ਹੈਗੇ ਆ। ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਵਰਗੇ ਲੀਡਰ ਰਹੇ ਆ, ਹੈ ਨਾ, ਅਤੇ ਬੀਜੇਪੀ ਵਰਗੇ ਲੀਡਰ ਆਉਣ ਤੋਂ ਬਾਅਦ, ਮੋਦੀ ਵਰਗੇ ਕਹਿ ਸਕਦੇ ਹਾਂ ਬੀਜੇਪੀ ਕੀ ਵੀ ਇੱਦਾਂ ਦੇ ਲੀਡਰ ਆਉਣ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਅੱਜ ਦੀ ਕੰਡੀਸ਼ਨ ਸਾਡੀ ਮਾੜੀ ਹੈ, ਬਟ ਸਾਡੇ ਪੰਜਾਬ ਦਾ ਜਿਹੜਾ ਯੂਥ ਹੈ, ਪੰਜਾਬ ਦੀ ਜਿਹੜੀ ਨਸਲ ਹੈ ਨਾ, ਉਹ ਬਹੁਤ ਸਟਰੋਂਗ ਹੈ। ਉਹ ਕੁੜੀ ਤੋਂ ਹੀ ਪਤਾ ਲੱਗ ਰਿਹਾ ਕਿ ਜਿਹਨੇ ਮਾਰਿਆ ਨਾ, ਨਾ ਤਾਂ ਉਹਨੇ ਆਪਣੀ ਜੋਬ ਬਾਰੇ ਸੋਚਿਆ, ਨਾ ਉਹਨੇ ਕਿਸੇ ਚੀਜ਼ ਬਾਰੇ ਸੋਚਿਆ, ਉਹਨੇ ਸਿਰਫ ਉਹ ਚੀਜ਼ ਦਾ ਰਿਵਾਰਡ ਦਿੱਤਾ ਜੋ ਉਹਨੂੰ ਉਹਦੇ ਨਾਲ ਗਲਤ ਹੋਇਆ। ਇੱਕ ਪੰਜਾਬ ਦਾ ਨਾਗਰਿਕ ਹੋਣ ਦੇ ਨਾਤੇ ਜੋ ਉਹਦੇ ਨਾਲ ਗਲਤ ਹੋਇਆ, ਉਹਨੇ ਉਸ ਚੀਜ਼ ਦਾ ਜਵਾਬ ਦਿੱਤਾ। ਨਾਲੇ ਉਹ ਐਮ ਪੀ ਸੀ, ਉਹ ਨਾਗਰਿਕ ਹੋਣ ਦੇ ਨਾਤੇ ਮਤਲਬ ਲੋਕਾਂ ਦਾ ਸਪੋਰਟ ਕਰਦੀ, ਉਹਨਾਂ ਦੀ ਫੀਲਿੰਗਸ ਨੂੰ ਸਮਝਦੀ, ਥੋੜ੍ਹਾ ਵੇਟ ਕਰ ਲੈਂਦੀ। ਮੈਨੂੰ ਲੱਗਦਾ ਕੋਈ ਇੱਦਾਂ ਦੀ ਗੱਲ ਹੋਈ ਹੋਊਗੀ ਜਿਹਦੇ ਕਰਕੇ ਕਿ ਉਹ ਪ੍ਰਵੋਕ ਹੋਈ ਅਤੇ ਉਹਨੇ ਇੱਦਾਂ ਦਾ ਕੀਤਾ। ਅਗਰ ਉਹ ਜਜ਼ਬਾਤਾਂ ਨੂੰ ਸਮਝੇ ਪੰਜਾਬ ਦੇ ਲੋਕਾਂ ਨੂੰ, ਤਾਂ ਪੰਜਾਬ ਦੇ ਲੋਕ ਸ਼ਾਇਦ ਉਹਦੇ ਤੋਂ, ਉਹਨਾਂ ਦੇ ਨੇਚਰ ਤੋਂ ਕਾਫੀ ਅੱਛੇ ਹੈ ਔਰ ਬਹੁਤ ਸਟਰੋਂਗ ਹੈ। ਉਹਨਾਂ ਦੀ ਰੀੜ੍ਹ ਤੋਂ ਦੀ ਹੱਡੀ ਤੋਂ ਜ਼ਿਆਦਾ ਸਟਰੋਂਗ ਹੈ ਪੰਜਾਬ ਦੇ ਲੋਕ, ਮਤਲਬ ਹੈ ਨਾ, ਜਿਹੜੇ ਉਗਰਵਾਦ ਇਹ ਸਭ ਬੋਲ ਰਹੇ ਆ ਲੋਕ, ਆਪਣੀ ਇਮੇਜ ਨੂੰ ਸਾਈਡ ਰੱਖ ਕੇ ਲੋਕ ਕਰਕੇ ਪੰਜਾਬ ਦੇ ਲਈ ਬਹੁਤ ਲੋਕ ਖੜ੍ਹ ਵੀ ਰਹੇ ਆ, ਹੈ ਨਾ। ਅਤੇ ਉਹ ਮੈਨੂੰ ਲੱਗਦਾ ਨਹੀਂ ਹੈਗਾ ਕਿ ਪੰਜਾਬ 'ਤੇ ਇਹ ਗੱਲ ਟੁੱਕਦੀ ਹੈ ਕਿ ਉਹ ਸਟਰੋਂਗ ਹੈ ਔਰ ਪੰਜਾਬ ਦੇ ਲੋਕ ਸਟਰੋਂਗ ਨਹੀਂ ਹੈ, ਉਹਨਾਂ ਤੋਂ ਜ਼ਿਆਦਾ ਹੀ ਸਟਰੋਂਗ ਹੈ।
ਇੱਕ ਗੱਲ, ਜਦੋਂ ਦੀ ਇਹ ਘਟਨਾਕ੍ਰਮ ਹੋਇਆ, ਬਾਹਰ ਬੈਠੇ ਪੰਜਾਬੀਆਂ ਨੂੰ ਫਿਕਰ ਹੋ ਜਾਂਦਾ ਹੈ ਕਿ ਇੱਥੇ ਜੋ ਜੋ ਚੱਲ ਰਿਹਾ ਠੀਕ ਨਹੀਂ ਹੈ, ਪੰਜਾਬ ਨੂੰ ਹਮੇਸ਼ਾ ਭੈੜੀ ਨਜ਼ਰ ਨਾਲ ਵੇਖਿਆ ਜਾਂਦਾ ਰਿਹਾ, ਕਿਸਾਨੀ ਅੰਦੋਲਨ ਨੂੰ ਵੀ ਖਾਲਿਸਤਾਨੀਆਂ ਦਾ ਅੱਡਾ, ਅੱਤਵਾਦੀਆਂ ਦਾ ਅੱਡਾ, ਇਸ ਤਰ੍ਹਾਂ ਦੇ ਸ਼ਬਦ ਵਰਤੇ ਜਾ ਰਹੇ ਆ। ਤੁਹਾਨੂੰ ਕੀ ਲੱਗਦਾ ਇਹ ਸੋਚ ਸਮਝ ਕੇ ਹੁੰਦਾ ਜਾਂ ਫਿਰ ਇਹ ਬੰਦੇ ਆਪ ਹੀ ਮਾਰੇ ਜੋ ਕੁਛ ਆਉਂਦਾ ਮਨ 'ਚ ਕਹਿ ਹੀ ਦਿੰਦੇ ਆ ਪੰਜਾਬ ਬਾਰੇ?
ਅਗਰ ਪੰਜਾਬ, ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਤੋਂ ਡਰਦੇ ਆ ਇਹ ਜਿਹੜੇ ਸਿਆਸਤੀ ਲੋਕ ਹੈ ਨਾ, ਇੱਕ ਵਾਰੀ ਨਸ਼ਾ ਹਟਾ ਕੇ ਦੇਖਣ ਪੰਜਾਬ ਤੋਂ, ਬਹੁਤ ਈਜ਼ੀਲੀ ਨਸ਼ਾ ਮਿਲ ਜਾਂਦਾ ਪੰਜਾਬ ਦੇ ਵਿੱਚ, ਜੋ ਅੱਜ ਇਹ ਕੰਡੀਸ਼ਨ ਲੋਕਾਂ ਨੇ, ਸਿਆਸਤੀ ਲੋਕਾਂ ਨੇ ਸਾਡੇ ਪੰਜਾਬ 'ਚ ਕਰ ਦਿੱਤੀ ਹੈ।
ਇਹ ਇੱਕ ਵਾਰੀ ਨਸ਼ਾ ਹਟਾ ਕੇ ਦੇਖਣ, ਜਿਹੜਾ ਯੂਥ ਹੈ ਨਾ ਉਹ ਬਹੁਤ ਕੁਝ ਕਰ ਸਕਦਾ ਪੰਜਾਬ ਦਾ। ਉਹਨਾਂ ਨੂੰ ਪਤਾ ਹੈ ਕਿ ਇੱਥੇ ਦੇ ਲੋਕ ਹਿੰਮਤੀ ਹੈ, ਇਹਨਾਂ ਦੇ ਖੂਨ ਦੇ ਵਿੱਚ ਸ਼ੇਰਾਂ ਵਾਲਾ ਖੂਨ ਹੈ, ਕਹਿ ਸਕਦੇ ਕਿ ਇਹ ਲੋਕ ਡਰਨ ਵਾਲੇ ਨਹੀਂ ਹੈਗੇ, ਇਹ ਕੁਝ ਵੀ ਕਰ ਸਕਦੇ ਆ। ਇਸ ਕਰਕੇ ਇਹਨਾਂ ਨੂੰ ਮਤਲਬ ਇੱਕ ਜਾਲ 'ਚ ਸਾਨੂੰ ਫਸਾਇਆ ਜਾ ਰਿਹਾ ਕਿ ਅਸੀਂ ਨਸ਼ਿਆਂ 'ਚ ਪੈ ਜਾਈਏ, ਬਾਹਰ ਨੂੰ ਤੁਰ ਜਾਈਏ ਔਰ ਇੱਥੇ ਦਾ ਯੂਥ ਖਤਮ ਹੋ ਜਾਏ ਤੇ ਅਸੀਂ ਕੀ ਕਰ ਲਵਾਂਗੇ ਵੀ ਐਂ ਕਰਕੇ। ਨਹੀਂ ਤਾਂ ਮਹਾਰਾਜਾ ਰਣਜੀਤ ਸਿੰਘ ਵਰਗੇ ਲੋਕ ਸੀਗੇ ਇੱਥੇ, ਹਰ ਹਰ ਵਰਗ ਦੇ ਲੋਕ ਇੱਥੇ ਰਹਿੰਦੇ ਸੀ ਔਰ ਬਹੁਤ ਅੱਛੇ ਨਾਲ ਰਹਿੰਦੇ ਸੀ। ਅੱਜ ਦੀ ਜਿਹੜੀ ਸਿਆਸਤ ਹੈ ਉਹ ਸਾਨੂੰ ਹੋਰ ਪਾਸੇ ਪਾ ਰਹੀ ਹੈ, ਸਾਨੂੰ ਗੁੰਮਰਾਹ ਕਰ ਰਹੀ ਹੈ ਤਾਂ ਕਿ ਅਸੀਂ ਆਪਣੇ ਮੁੱਦੇ ਤੋਂ ਭਟਕ ਜਾਈਏ। ਮੈਨੂੰ ਲੱਗਦਾ ਕਿ ਸਾਨੂੰ ਪੰਜਾਬੀਆਂ ਨੂੰ ਵੀ ਇਹ ਚੀਜ਼ ਨੂੰ ਹੁਣ ਬਹੁਤ ਅੱਛੇ ਨਾਲ ਸਮਝਣਾ ਚਾਹੀਦਾ ਕਿ ਇਹ ਜਿਹੜੇ ਲੋਕ ਆ ਨਾ, ਇਹ ਸਾਨੂੰ ਗਲਤ ਰਸਤੇ ਪਾਉਣ ਦੀ ਕੋਸ਼ਿਸ਼ ਕਰ ਰਹੇ। ਅਸੀਂ ਆਪਣੇ ਮਨ ਨੂੰ ਪੱਕਾ ਕਰ ਲਈਏ ਕਿ ਅਸੀਂ ਗਲਤ ਰਸਤੇ ਨਹੀਂ ਪੈਣਾ, ਤਾਂ ਮੈਨੂੰ ਲੱਗਦਾ ਨਹੀਂ ਕੰਗਨਾ ਰਣੌਤ ਜਾਂ ਮੋਦੀ ਜਾਂ ਕੋਈ, ਹੁਣ ਦੇਖਿਆ ਹੀ ਗਿਆ ਹੈਗਾ ਕਿ ਮੋਦੀ ਨੂੰ ਕਿੰਨੇ ਅੱਛੇ ਤਰੀਕੇ ਨਾਲ ਸਾਫ਼ ਕੀਤਾ ਗਿਆ ਪੰਜਾਬ 'ਚੋਂ, ਹੈ ਨਾ। ਕਿ ਮੈਨੂੰ ਲੱਗਦਾ ਪੰਜਾਬ ਐਸੀ ਚੀਜ਼ ਹੈ ਕਿ ਇਹਨਾਂ ਨੂੰ ਨਾ ਹੀ ਛੇੜਿਆ ਜਾਏ ਤਾਂ ਵਧੀਆ। ਜਦੋਂ ਛੇੜ ਦਿੰਦੇ ਆ ਨਾ ਤਾਂ ਫਿਰ ਉਸ ਤੋਂ ਬਾਅਦ ਜਦ ਜੇ ਪੰਜਾਬੀਆਂ ਨੂੰ ਯਾਦ ਆ ਗਿਆ ਕਿ ਅਸੀਂ ਕੌਮ ਕਿਹਦੀ ਆ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਕੌਮ ਆ, ਜੇ ਯਾਦ ਆ ਗਿਆ ਤਾਂ ਮੈਨੂੰ ਲੱਗਦਾ ਕਿ ਇਹ ਆਪ ਹੀ ਸੋਚ ਸਮਝ ਕੇ ਬੋਲਿਆ ਕਰਨਗੇ ਵੀ ਅਸੀਂ ਬੋਲਣਾ ਕੀ ਹੈ, ਤਾਂ ਇਹਨਾਂ ਨੂੰ ਨਾ ਹੀ ਛੇੜਿਆ ਜਾਏ ਤਾਂ ਵਧੀਆ ਹੈਗਾ।
ਇਹ ਜਿਹੜੀ ਥੱਪੜ ਕਾਂਡ ਤਾਂ ਗੱਲ ਹੀ ਉਦੋਂ ਪੁੱਜੀ ਜਦੋਂ ਇਹਦੀ ਜੜ ਪਈ ਹੈ ਨਵੰਬਰ ਵੀਹ ਸੌ ਵੀਹ ਦੇ ਵਿੱਚ ਇੱਕ ਟਵੀਟ ਹੁੰਦਾ ਜਿਹੜਾ ਸੌ ਸੌ ਰੁਪਏ ਵਾਲੀ ਤੁਸੀਂ ਵੀ ਗੱਲ ਕੀਤੀ। ਉਹ ਬੇਬੇ ਮਹਿੰਦਰ ਕੌਰ ਵੀ ਕੁਲਵਿੰਦਰ ਕੌਰ ਦੇ ਹੱਕ 'ਚ ਆਏ ਨੇ। ਉਹਨਾਂ ਦੀ ਉਮਰ ਤਰਾਸੀ ਸਾਲ ਹੋ ਗਈ ਹੈ। ਉਹ ਕਹਿੰਦੇ ਕਿ ਮੈਨੂੰ ਜੇਲ੍ਹ ਵੀ ਜਾਣਾ ਪਿਆ ਤੇ ਮੈਂ ਕੁਲਵਿੰਦਰ ਕੌਰ ਦੇ ਲਈ ਤਿਆਰ ਬੈਠੀ ਹਾਂ, ਕੋਈ ਕੁਰਬਾਨੀ ਦੇਣੀ ਪਈ। ਇਹ ਬੇਬੇ ਦੇ ਵਿੱਚ, ਇੰਨੀਆਂ ਵੱਡੀਆਂ ਬਜ਼ੁਰਗ ਔਰਤਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਜਜ਼ਬਾ, ਇਹ ਵੀ ਵੇਖਣ ਵਾਲੀ ਗੱਲ ਆ।
ਜੇ ਉਹਨਾਂ 'ਚ ਹੈਗਾ ਤਾਂ ਹੀ ਉਹਨਾਂ ਦੀ ਨਸਲਾਂ 'ਚ ਹੈਗਾ। ਮਾਵਾਂ ਇੱਦਾਂ ਦੀਆਂ ਨੇ ਪੰਜਾਬ ਦੀਆਂ, ਤਾਂ ਹੀ ਉਹਨਾਂ ਦੇ ਅੱਗੇ ਜਿਹੜੀ ਪੀੜ੍ਹੀ ਹੈ ਉਹਨਾਂ 'ਚ ਉਹ ਜਜ਼ਬਾ ਹੈਗਾ। ਸਾਡੇ ਪੰਜਾਬ ਦੇ ਅਸੀਂ ਇੰਨੀਆਂ ਕੁਰਬਾਨੀਆਂ ਸਾਡੇ ਹੈ ਨਾ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਵੀ ਕਿੰਨੀਆਂ ਕੁਰਬਾਨੀਆਂ ਸੀ, ਥਾਂ ਮਤਲਬ ਜਦੋਂ ਲੋੜ ਪਈ ਆ ਪੰਜਾਬ ਨੂੰ ਉਦੋਂ ਕੁਰਬਾਨੀਆਂ ਦਿੱਤੀ ਗਈਆਂ, ਸਿਰਫ ਪੰਜਾਬੀਆਂ ਲਈ ਜਾਂ ਸਿੱਖੀ ਲਈ ਨਹੀਂ, ਹਿੰਦੂਆਂ ਲਈ ਹੈ ਨਾ, ਮੁਸਲਮਾਨਾਂ ਲਈ, ਹਰ ਇੱਕ ਲਈ ਕੁਰਬਾਨੀ ਦਿੱਤੀ ਹੈ ਪੰਜਾਬੀਆਂ ਨੇ, ਸਰਦਾਰਾਂ ਨੇ, ਹੈ ਨਾ। ਐਸੀ ਕੌਮ ਹੈ ਸਾਡੀ। ਤਾਂ ਮੈਨੂੰ ਇਹ ਤਾਂ ਸਾਫ਼ ਹੈ, ਇਹ ਤਾਂ ਕੌਣ ਨਹੀਂ ਜਾਣਦਾ, ਕਿਹੜਾ ਬੰਦਾ ਨਹੀਂ ਜਾਣਦਾ ਕਿ ਪੰਜਾਬੀ ਐਸੀ ਕੌਮ ਹੈ ਜਿਹੜੀ ਆਪਣੇ ਹੱਕਾਂ ਲਈ ਜਾਂ ਫਿਰ ਗਲਤ ਚੀਜ਼ਾਂ ਦੇ ਖਿਲਾਫ ਲੜਨ ਲਈ ਹਮੇਸ਼ਾ ਤਿਆਰ ਰਹਿੰਦੀ ਹੈ। ਅਤੇ ਜਿਹੜੀ ਉਹ ਤੁਸੀਂ ਉਹਨਾਂ ਦੀ ਗੱਲ ਕਰ ਰਹੇ ਹੋ, ਜਿਹੜੀ ਉਹ ਬੇਬੇ ਮਹਿੰਦਰ ਕੌਰ ਨੇ, ਉਹ ਇੱਕ ਰੀਅਲ ਮਦਰ ਕਹਿ ਲਓ ਪੰਜਾਬ ਦੇ, ਹੈ ਨਾ। ਉਹਨਾਂ ਐਵੇਂ ਦੀ ਮਦਰ ਹੈਗੀਆਂ ਨੇ ਸਾਡੇ ਪੰਜਾਬ 'ਚ, ਤਾਂ ਹੀ ਸ਼ੇਰ ਪੁੱਤ ਪੈਦਾ ਹੋ ਰਹੇ ਨੇ। ਅਤੇ ਉਹਨਾਂ ਨੂੰ ਐਸੀ ਮਤਲਬ ਅੱਗੇ ਕਹਿ ਲਓ ਕਿ ਉਹਨਾਂ ਦੀ ਸੰਸਕਾਰ ਇੱਦਾਂ ਦੇ ਮਿਲੇ ਹੋਏ ਆ ਸਾਡੇ ਪੰਜਾਬੀਆਂ ਨੂੰ ਕਿ ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਹਰ ਬੱਚਾ ਬੱਚਾ ਤਿਆਰ ਹੁੰਦਾ। ਛੋਟਾ ਛੋਟਾ ਬੱਚਾ ਵੀ ਤੁਸੀਂ ਕਿਸਾਨ ਅੰਦੋਲਨ 'ਚ ਦੇਖਿਆ ਹੋਏਗਾ ਕਿ ਤਿਆਰ ਸੀਗਾ ਲੜਨ ਨੂੰ, ਹੈ ਨਾ। ਸਾਡੀ ਕੌਮ ਹੀ ਇਸ ਤਰ੍ਹਾਂ ਦੀ ਹੈ। ਇਸ ਕਰਕੇ ਮੈਨੂੰ ਲੱਗਦਾ ਹਰ ਸਿਆਸਤ ਨੂੰ ਯਾਦ ਰੱਖਣਾ ਚਾਹੀਦਾ ਕਿ ਐਵੇਂ ਨਾ ਛੇੜਿਆ ਜਾਏ। ਜੇ ਤੁਸੀਂ ਹੁਣ ਬਹੁਤ ਸਾਰੇ ਲੋਕ ਕਹਿ ਰਹੇ ਕਿ ਉਹਨਾਂ ਦੀ ਗਲਤੀ ਹੈ, ਜੋ ਵੀ ਚੀਜ਼ ਹੈ ਥੱਪੜ ਨਹੀਂ ਸੀ ਮਾਰਨਾ ਚਾਹੀਦਾ, ਤਾਂ ਮੈਨੂੰ ਇੱਦਾਂ ਲੱਗਦਾ ਕਿ ਉਹਨਾਂ ਨੂੰ ਵੀ ਬਿਨਾਂ ਸੋਚੇ ਸਮਝੇ ਤਰਕ ਨਹੀਂ ਸੀ ਕਰਨਾ ਚਾਹੀਦਾ।
ਸੋ ਇੱਕ ਵਾਰੀ ਆ ਕੇ ਅੰਦੋਲਨ 'ਚ ਬਹਿੰਦੇ ਤਾਂ ਸਹੀ, ਇੱਕ ਵਾਰੀ ਵਾਰੀ ਸਾਡੀ ਰਿਐਲਿਟੀ ਤਾਂ ਆ ਕੇ ਦੇਖਦੇ। ਪੰਜਾਬ ਦਾ ਮੇਨ ਕੰਮ ਕਿਸਾਨੀ ਹੈ, ਕਿਸਾਨੀ ਮੁੱਦੇ ਨੂੰ ਹੀ ਛੇੜ ਦੋਗੇ ਜਾਂ ਕੁਝ ਕਰ ਦੋਗੇ, ਹੈ ਨਾ, ਤਾਂ ਫਿਰ ਉਹ ਕਿਵੇਂ ਜਰ ਲੇਗਾ ਬੰਦਾ, ਹੈ ਨਾ? ਤੁਹਾਡੇ ਕੰਮ ਨੂੰ, ਤੁਸੀਂ ਇੱਕ ਆਰਟਿਸਟ ਹੋ, ਐਕਟਰ ਹੋ, ਮੈਂ ਵੀ ਇੱਕ ਐਕਟਰ ਹਾਂ, ਹੈ ਨਾ? ਮੇਰੇ ਕੰਮ ਤੇ ਕੋਈ ਉਂਗਲ ਚੁੱਕੇਗਾ, ਬਰਦਾਸ਼ਤ ਮੇਰੇ ਤੋਂ ਵੀ ਨਹੀਂ ਹੋਣਾ, ਹੈ ਨਾ? ਕਿਉਂਕਿ ਮੈਂ ਉਹਨੂੰ ਪੂਰੀ ਇੱਜ਼ਤ ਇਮਾਨਦਾਰੀ ਦੇ ਨਾਲ ਮੈਂ ਉਹਦੇ ਤੇ ਫੋਕਸ ਕਰ ਰਹੀ ਹਾਂ, ਮਿਹਨਤ ਕਰ ਰਹੀ ਹਾਂ। ਤਾਂ ਜੇ ਤੁਹਾਡੇ ਤੇ ਉਂਗਲ ਚੱਕੀ ਜਾਏ, ਤੁਹਾਨੂੰ ਦ- ਦਰਦ ਹੁੰਦਾ ਹੈ, ਤਾਂ ਇੱਕ ਵਾਰੀ ਆ ਕੇ ਕਿਸਾਨਾਂ ਦੀ ਰਿਐਲਿਟੀ ਦੇਖਦੇ। ਉਹਨਾਂ ਦੇ ਬੱਚੇ ਮਜਬੂਰ ਨੇ ਬਾਹਰ ਜਾਣ ਨੂੰ, ਕਿਉਂਕਿ ਉਹ ਗਰੀਬੀ ਮਿਟਾਉਣ ਲਈ ਬਾਹਰ ਜਾਣਾ ਪੈ ਰਿਹਾ, ਕਿਉਂਕਿ ਕਿਸਾਨੀ 'ਚ ਇੰਨਾ ਫਾਇਦਾ ਨਹੀਂ ਹੋ ਰਿਹਾ ਸੀ। ਤਾਂ ਵੀ ਉਹ ਆ ਕੇ ਲੜ ਰਹੇ ਨੇ, ਆਪਣੇ ਸਰੀਰ ਨਹੀਂ ਦੇਖ ਰਹੇ ਕਿ ਬਜ਼ੁਰਗ ਹੋ ਗਏ ਆ, ਬੱਚੇ ਨਹੀਂ ਦੇਖ ਰਹੇ ਕਿ ਹੈ ਨਾ ਮਾਵਾਂ ਘਰੇ ਬੈਠੀਆਂ ਨੇ, ਨਿਕਲ ਬੱਚੇ ਨੂੰ ਛੱਡ ਦਿੰਦੀਆਂ ਨੇ, ਕਿੰਨੇ ਬੱਚੇ ਮਰੇ ਨੇ ਉਸ ਟਾਈਮ, ਉਹ ਮਾਵਾਂ ਨੇ ਕਿਵੇਂ ਦਰਦ ਸਹਿਆ ਹੋਊਗਾ, ਕਿ ਉਹ- ਉਹਦੇ ਤੇ ਗੱਲ ਕੀਤੀ ਉਹਨਾਂ ਨੇ? ਉਹ ਪੋਲਿਟਿਕਸ 'ਚ ਆ ਰਹੇ ਨੇ। ਅਗਰ ਤੁਸੀਂ ਸਮਾਜ ਸੇਵਾ ਕਰਨੀ ਹੈ ਨਾ, ਤਾਂ ਇੱਕ ਵਾਰੀ ਆ ਕੇ ਸਮਾਜ 'ਚ ਵਿਚਰੋ ਤਾਂ ਸਹੀ, ਫਿਰ ਉਸ ਤੋਂ ਬਾਅਦ ਤੁਸੀਂ ਸਮਾਜ ਸੇਵਾ ਕਰੋ, ਚਾਹੇ ਸਮਾਜ ਤੇ ਤਰਕ ਕਰੋ। ਇੱਕ ਵਾਰੀ ਆ ਕੇ ਦੇਖੋ ਤਾਂ ਸਹੀ ਕਿ ਹਕ- ਹਕੀਕਤ ਕੀ ਸੀ।
ਇੱਕ ਗੱਲ ਹੋਰ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ ਚਰਚਾ, ਕਹਿੰਦੇ ਕਿ ਐਮਰਜੈਂਸੀ ਨਾਮ ਦੀ ਜਿਹੜੀ ਫਿਲਮ ਆ ਰਹੀ ਹੈ, ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਇਹਨਾਂ ਨੇ ਭੂਮਿਕਾ ਨਿਭਾਈ ਹੈ ਉਹਦੇ 'ਚ। ਕਿਤੇ ਇਹ ਤਾਂ ਨਹੀਂ ਕਿ ਇੱਕ ਸੋਚਿਆ ਸਮਝਿਆ ਸਟੰਟ ਸੀ, ਜਾਣ ਕੇ ਛੇੜ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਕੰਟਰੋਵਰਸੀ ਹੋ ਗਈ ਤੇ ਕੱਲ ਨੂੰ ਮੇਰੀ ਫਿਲਮ ਦੇਖਣ ਵਾਲਿਆਂ ਦੀ ਗਿਣਤੀ ਵੱਧ ਸਕਦੀ ਹੈ? ਤੁਸੀਂ ਇਸ ਤਰ੍ਹਾਂ ਮਹਿਸੂਸ ਕਰਦੇ ਹੋ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ?
ਅ, ਬਹੁਤ ਟਾਈਮ ਤੋਂ ਕੰਗਨਾ ਰਣੌਤ ਨੇ ਸੋਚ ਲਿਆ ਸੀਗਾ ਕਿ ਉਹਨਾਂ ਨੇ ਇਸ ਫੀਲਡ 'ਚ ਆਉਣਾ ਹੈ, ਤਾਂ ਹੀ ਉਹਨਾਂ ਨੇ ਮੋਦੀ ਨੂੰ ਰਾਮ ਬਣਾਤਾ ਸੀ। ਬਹੁਤ ਟਾਈਮ ਤੋਂ ਇਹ ਚੀਜ਼ਾਂ ਸ਼ੁਰੂ ਹੋ ਗਈਆਂ ਸੀਗੀਆਂ ਤੇ ਅੱਜ ਵੀ ਜਦੋਂ ਵੋਟ ਮੰਗ ਰਹੇ ਸੀ, ਉਦੋਂ ਵੀ ਉਹਨਾਂ ਨੇ ਹਰ ਜਗ੍ਹਾ ਹੀ ਨਾਰਾ ਲਗਾਇਆ ਕਿ ਇਹ ਨਾਰਮਲ ਇਨਸਾਨ ਨਹੀਂ, ਇਹ ਰਾਮ ਹੈ, ਹੈ ਨਾ? ਤੇ ਉਸ ਤੋਂ ਬਾਅਦ ਵੀ ਉਹ ਐਦਾਂ ਦੀ ਫਿਲਮ ਕਰ ਰਹੇ ਆ। ਤੇ ਮੈਨੂੰ ਲੱਗਦਾ ਕਿ ਇਹ ਜੋ ਵੀ ਜਦੋਂ ਕੋਈ ਪੋਲਿਟਿਕਸ 'ਚ ਵੜਦਾ, ਸੋਚ ਲੈਂਦਾ ਜਿਸ ਵੇਲੇ, ਜਾਂ ਫਿਰ ਕੁਝ ਵੀ ਐਦਾਂ ਦੀ ਸਿਚੁਏਸ਼ਨ ਸ਼ੁਰੂ ਹੁੰਦੀ ਹੈ, ਉਦੋਂ ਤੋਂ ਹੀ ਉਹ ਸੋਚ ਸਮਝ ਕੇ ਕਰਦਾ, ਕਿਉਂਕਿ ਉਹਨਾਂ ਨੂੰ ਪਤਾ ਕਿ ਪਿੱਛੇ ਮੈਨੂੰ ਸਪੋਰਟ ਹੈ, ਹੈ ਨਾ? ਤੇ ਮੈਨੂੰ ਲੱਗਦਾ ਕਿ ਇਹ ਸਿਆਸਤੀ ਚੀਜ਼ਾਂ ਹਮੇਸ਼ਾ ਸੋਚ ਸਮਝ ਕੇ ਹੁੰਦੀਆਂ ਹੈ, ਕਿ ਕੰਟਰੋਵਰਸੀ ਕਰਨ ਲਈ ਹੁੰਦੀਆਂ ਨੇ ਤੇ ਆਪਣੇ ਲੋਕਾਂ ਨੂੰ ਧਿਆਨ ਭਟਕਾਉਣ, ਮਤਲਬ ਬੇਸਿਕ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਕੀਤਾ ਜਾਂਦਾ ਹੈ ਸਾਰਾ ਕੁਝ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਸਾਡੇ ਨਾਲ ਇਹ ਸਿਮਰਨ ਨੇ, ਜਿਹੜੇ ਕਿ ਬਤੌਰ ਖੁਦ ਵੀ ਇਹ ਆਪਣੇ ਕਿੱਤੇ ਦੇ ਵਜੋਂ ਐਕਟਰ ਵੀ ਨੇ ਤੇ ਨਾਲ ਹੀ ਕੰਗਨਾ ਰਣੌਤ ਦਾ ਵੀ ਕਿੱਤਾ ਉਹੀ ਸੀ, ਪਰ ਬੇਸ਼ੱਕ ਦੀ ਹੁਣ ਉਹ ਐਮਪੀ, ਮੈਂਬਰ ਪਾਰਲੀਮੈਂਟ ਬਣ ਕੇ ਦਿੱਲੀ ਪਹੁੰਚ ਚੁੱਕੇ ਨੇ, ਪਰ ਉਸ ਤੋਂ ਪਹਿਲਾਂ ਏਅਰਪੋਰਟ ਦੇ ਉੱਤੇ ਜੋ ਕੁਝ ਹੋਇਆ ਘਟਨਾਕ੍ਰਮ, ਉਸ ਨੂੰ ਲੈ ਕੇ ਸਾਰੇ ਲੋਕ ਆਪ ਆਪਣੀ ਰਾਏ ਸਾਂਝੀ ਕਰ ਰਹੇ ਨੇ। ਇਸ ਦੇ ਵਿੱਚ ਕੌਣ ਗਲਤ ਹੈ, ਕੌਣ ਸਹੀ ਹੈ, ਸਾਰਿਆਂ ਨੇ ਆਪਣੀ ਆਪਣੀ ਰਾਏ ਰੱਖੀ ਹੈ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਮੁਲਾਕਾਤ ਦੇ ਦੌਰਾਨ ਵੀ ਉਸ ਗੱਲ ਦੇ ਉੱਤੇ ਚਰਚਾ ਕੀਤੀ ਜਾਵੇ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੀ ਆਪਣੀ ਰਾਏ ਵੀ ਸਾਂਝੀ ਜ਼ਰੂਰ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.